ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Punjab ਦੇ ਵਿੱਚ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਬਜਟ ਆਇਆ, ਉਸ ਬਜਟ ਦੇ ਵਿੱਚ ਬੱਚਿਆਂ ਨੂੰ ਲੈ ਕੇ ਬਹੁਤ ਵੱਡਾ ਐਲਾਨ ਹੋਇਆ ਹੈ। ਜੋ ਛੋਟੇ ਬੱਚੇ ਨੇ, ਸਕੂਲਾਂ ਵਿੱਚ ਪੜ੍ਹ ਰਹੇ ਨੇ ਔਰ ਅੱਗੇ ਹਾਇਰ ਐਜੂਕੇਸ਼ਨ ਲੈ ਰਹੇ ਨੇ, ਉਹਨਾਂ ਸਾਰਿਆਂ ਲਈ Punjab ਸਰਕਾਰ ਦੇ ਵੱਲੋਂ ਸਕਾਲਰਸ਼ਿਪ ਸਕੀਮ ਨੂੰ ਲੈ ਕੇ ਜੋ ਸਮਾਜਿਕ ਸੁਰੱਖਿਆ ਬਾਲ ਵਿਕਾਸ ਇਸਤਰੀ ਡਾਕਟਰ ਬਲਜੀਤ ਕੌਰ ਨੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਬੱਚਿਆਂ ਨੂੰ ਜੋ ਸਕਾਲਰਸ਼ਿਪ ਰਾਸ਼ੀ ਸ਼ੁਰੂਆਤੀ ਦੌਰ ਵਿੱਚ ਹੀ ਜਿਹੜੇ ਉਹਨਾਂ ਦੇ ਖਾਤਿਆਂ ਵਿੱਚ ਪ੍ਰੋਵਾਈਡ ਕਰਵਾਈ ਜਾਇਆ ਕਰੇਗੀ। ਜੋ ਬੱਚੇ ਸਕੂਲਾਂ ਦੇ ਵਿੱਚ ਲਗਾਤਾਰ ਪੜ੍ਹ ਰਹੇ ਨੇ, ਹੁਣ ਛੋਟੀਆਂ ਕਲਾਸਾਂ ਤੋਂ ਲੈ ਕੇ ਵੱਡੀਆਂ ਕਲਾਸਾਂ ਸਾਰੇ ਬੱਚਿਆਂ ਨੂੰ ਜੋ ਸਕਾਲਰਸ਼ਿਪ ਸਕੀਮ ਸ਼ੁਰੂ ਕਰਨ ਜਾ ਰਹੇ ਨੇ Punjab ਸਰਕਾਰ ਦੇ ਵੱਲੋਂ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਪਹਿਲਾਂ ਸਕਾਲਰਸ਼ਿਪ ਜੋ ਬੱਚਿਆਂ ਨੂੰ ਮਿਲਦੀ ਹੈ, ਉਹ ਸਕਾਲਰਸ਼ਿਪ ਅਸੀਂ ਜੋ 3-3 ਮਹੀਨਿਆਂ ਦੀ ਟਰਮ ਬਣਾ ਕੇ ਉਹ ਦੇਣੀ ਚਾਹੁੰਦੇ ਹਾਂ, ਤਾਂ ਕਿ ਬੱਚੇ ਅੱਗੇ ਹੋਰ ਜਿਹੜਾ ਕਿ ਪੜ੍ਹਾਈ ਵਾਲੇ ਪਾਸੇ ਜੁੜੇ ਰਹਿਣ ਔਰ ਆਪਣਾ ਜਿਹੜਾ ਸਕਾਲਰਸ਼ਿਪ ਨਾਲ ਕੁਝ ਆਪਣੀਆਂ ਬੁਨਿਆਦੀ ਲੋੜਾਂ ਨੂੰ ਜਿਹੜਾ ਉਹ ਪੂਰਾ ਕਰ ਸਕਣ। ਜਿਸ ਤਰ੍ਹਾਂ ਬੱਚਿਆਂ ਨੂੰ ਕੋਈ ਕਿਤਾਬਾਂ ਕਾਪੀਆਂ ਲੈਣੀਆਂ ਪੈਂਦੀਆਂ ਨੇ ਜਾਂ ਬੱਚਿਆਂ ਨੂੰ ਹੋਰ ਆਪਣਾ ਸਟੇਸ਼ਨਰੀ ਦਾ ਸਮਾਨ ਖਰੀਦਣਾ ਪੈਂਦਾ ਹੈ, ਉਹ ਆਪਣੇ ਸਕਾਲਰਸ਼ਿਪ ਦੀ ਰਾਸ਼ੀ ਨਾਲ ਇਹ ਸਮਾਨ ਸਾਰਾ ਖਰੀਦ ਸਕਦੇ ਨੇ। ਸੋ ਇਸ ਦੇ ਨਾਲ ਹੀ ਉਹਨਾਂ ਨੇ ਇਹੀ ਕਿਹਾ ਕਿ ਅਸੀਂ ਬੱਚਿਆਂ ਦੇ ਸਰਬਪੱਖੀ ਵਿਕਾਸ ਲਈ ਜੋ ਹਰ ਉਪਰਾਲੇ ਕਰ ਰਹੇ ਹਾਂ, ਬੱਚਿਆਂ ਨੂੰ ਸਕੂਲਾਂ ਦੇ ਵਿੱਚ ਜੋ ਹੁਣ ਸਿੱਖਿਆ ਪ੍ਰਣਾਲੀ ਹੈ ਉਸ ਨੂੰ ਖੇਡ ਵਿਧੀ ਰਾਹੀਂ ਜੋ ਬੱਚਿਆਂ ਨੂੰ ਪੜ੍ਹਾਇਆ ਜਾਵੇਗਾ, ਬੱਚਿਆਂ ਦੇ ਮਨ 'ਤੇ ਬੋਝ ਨਾ ਬਣੇ। ਜੋ ਸਾਡੇ ਟੀਚਰ ਬਾਹਰ ਟ੍ਰੇਨਿੰਗ ਕਰਕੇ ਆਏ ਨੇ, ਉਹਨਾਂ ਦੇ ਵੱਲੋਂ ਜਿਸ ਤਰ੍ਹਾਂ ਇਹ ਸਾਰੀ ਜਾਣਕਾਰੀ ਦਿੱਤੀ ਜਾ ਰਹੀ ਕਿ ਬੱਚਿਆਂ ਨੂੰ ਹੁਣ ਖੇਡ ਆਧਾਰਿਤ ਹੀ ਗਤੀਵਿਧੀਆਂ ਨਾਲ ਬੱਚਿਆਂ ਨੂੰ ਜਿਹੜਾ ਸਿੱਖਣ ਵਿੱਚ ਜਿਹੜਾ ਉਹ ਸ਼ਾਮਲ ਕਰੀਏ, ਤਾਂ ਕਿ ਪਹਿਲਾਂ ਵਾਲਾ ਸਿਸਟਮ ਜੋ ਕਿਤਾਬਾਂ ਕਾਪੀਆਂ ਉਹ ਬੰਦ ਕੀਤੀਆਂ ਜਾਣ। ਸੋ ਇਸ ਦੇ ਬਾਰੇ ਉਹਨਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇੱਕ ਬੱਚਿਆਂ ਦੇ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਨ ਤੋਂ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ 8 ਜ਼ਿਲ੍ਹੇ ਚੁਣੇ ਨੇ, ਪਹਿਲਾਂ 8 ਜ਼ਿਲ੍ਹਿਆਂ ਦੇ ਵਿੱਚ ਇਹ ਸਾਰੀ ਪ੍ਰਣਾਲੀ ਆਰੰਭ ਕੀਤੀ ਜਾਵੇਗੀ। ਸੋ ਉਸ ਤੋਂ ਬਾਅਦ ਸਾਰੇ Punjab ਵਿੱਚ ਇਹ ਨਵੀਂ ਸਿੱਖਿਆ ਨੀਤੀ ਔਰ ਸਿੱਖਣ ਵਿਧੀ ਜਿਹੜੀ ਸ਼ੁਰੂ ਕੀਤੀ ਜਾਵੇਗੀ। ਪਲੇ ਵੇ ਤੋਂ ਲੈ ਕੇ ਜੋ 10ਵੀਂ 12ਵੀਂ ਕਲਾਸ ਤੱਕ ਬੱਚਿਆਂ ਦੇ ਪੜ੍ਹਾਈ ਦਾ ਧਿਆਨ ਰੱਖਿਆ ਜਾ ਰਿਹਾ ਔਰ ਨਵੇਂ ਟੀਚਰ ਭਰਤੀ ਕੀਤੇ ਜਾ ਰਹੇ ਨੇ ਅਤੇ ਸਾਰੀਆਂ ਸਹੂਲਤਾਂ ਜਿਹੜੀਆਂ ਨੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਦਿੱਤੀਆਂ ਜਾ ਰਹੀਆਂ ਨੇ। ਮਿਡ ਡੇ ਮੀਲ ਦੇ ਵਿੱਚ ਬਹੁਤ ਧਿਆਨ ਰੱਖਿਆ ਜਾ ਰਿਹਾ ਕਿ ਬੱਚਿਆਂ ਦਾ ਜੋ ਸਾਰਾ ਪੱਖੀ ਵਿਕਾਸ ਹੋ ਸਕੇ, ਬੱਚਿਆਂ ਨੂੰ ਪੋਸ਼ਣ ਦੇ ਤੌਰ 'ਤੇ ਵਧੀਆ ਖੁਰਾਕ ਮਿਲ ਸਕੇ। ਸੋ Punjab ਸਰਕਾਰ ਪੂਰੀ ਤਰ੍ਹਾਂ ਵਚਨਬੱਧ ਹੈ। Punjab ਸਰਕਾਰ ਦੇ ਵੱਲੋਂ ਜੋ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਮੁਹਿੰਮ ਛੇੜੀ ਹੋਈ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਿੱਚ ਬੱਚਿਆਂ ਦੇ ਵਿਕਾਸ ਨਾਲ ਹੀ ਪੰਜਾਬ ਜਿਹੜਾ ਰੰਗਲਾ ਪੰਜਾਬ ਬਣ ਸਕਦਾ ਹੈ। ਸੋ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਅਜਿਹੀਆਂ ਯੋਜਨਾਵਾਂ ਰੰਗਲਾ ਪੰਜਾਬ ਦੇ ਸੁਪਨੇ ਨੂੰ ਸਾਕਾਰ ਕਰਨ ਵਿੱਚ ਯੋਗਦਾਨ ਪਾਉਣਗੀਆਂ। ਸੋ ਡਾਕਟਰ ਬਲਜੀਤ ਕੌਰ ਨੇ ਦੱਸਿਆ ਕਿ ਜੋ ਆਰੰਭ ਪ੍ਰੋਗਰਾਮ ਦੇ ਲਾਗੂ ਹੋਣ ਨਾਲ ਬਹੁਤ ਸਾਰੇ ਵੱਡੇ ਬਦਲਾਅ ਆਉਣਗੇ। ਜੋ ਬੱਚਿਆਂ ਦੇ ਉੱਪਰ ਪੜ੍ਹਾਈ ਦਾ ਬੋਝ ਬਣ ਜਾਂਦਾ ਹੈ ਜਾਂ ਉਹ ਬੱਚੇ ਮਾਨਸਿਕ ਤੌਰ 'ਤੇ ਪੜ੍ਹਾਈ ਦੇ ਨਾਲ ਜਿਹੜੇ ਉਹਨਾਂ ਨੂੰ ਪ੍ਰਭਾਵ ਪੈਂਦਾ, ਉਹ ਹੁਣ ਮਾਨਸਿਕ ਤਣਾਅ ਵੀ ਹਟੇਗਾ। ਜਿਸ ਤਰ੍ਹਾਂ ਉਹਨਾਂ ਨੂੰ ਖੇਡ ਵਿਧੀ ਰਾਹੀਂ ਹੀ ਸਿੱਖਣ ਲਈ ਔਰ ਉਹਨਾਂ ਨੂੰ ਟੈਕਨੀਕਲ ਜਿਹੜਾ ਯੁੱਗ ਹੈ, ਕੰਪਿਊਟਰ ਯੁੱਗ ਹੈ, ਇਸ ਤਰ੍ਹਾਂ ਉਹਨਾਂ ਨੂੰ ਸਿੱਖਿਆ ਦਿੱਤੀ ਜਾਵੇਗੀ ਕਿ ਉਹ ਬੱਚੇ ਉਹਨਾਂ ਦਾ ਨਾ ਤਾਂ ਮਾਨਸਿਕ ਬੋਝ ਬਣੇ ਔਰ ਉਹਨਾਂ ਦਾ ਸਰਬਪੱਖੀ ਵਿਕਾਸ ਹੋਵੇ ਔਰ ਉਹਨਾਂ ਦੀ ਸਿਹਤ ਵੀ ਜਿਹੜੀ ਉਹਦਾ ਵਿਕਾਸ ਹੋਵੇ, ਜੋ ਕਿ ਬੱਚਿਆਂ ਦੇ ਵਿੱਚ ਆਪਣੀ ਸਿਹਤ ਨੂੰ ਲੈ ਕੇ ਵੀ ਔਰ ਉਸ ਤੋਂ ਬਾਅਦ ਖੇਡਾਂ ਦੇ ਨਾਲ ਜਿਹੜਾ ਬੱਚਿਆਂ ਦਾ ਜਿਹੜਾ ਮਨ ਨਹੀਂ ਜੁੜਦਾ। ਅੱਜ ਮੋਬਾਇਲ ਜਿਹੜੇ ਆ ਚੁੱਕੇ ਨੇ, ਮੋਬਾਇਲ ਦੇ ਨਾਲ ਬੱਚੇ ਜੁੜੇ ਹੋਏ ਨੇ, ਜਿਸ ਕਾਰਨ ਇਹਨਾਂ ਬੱਚਿਆਂ ਨੂੰ ਮੋਬਾਇਲ ਵਾਲੇ ਪਾਸੋਂ ਹਟਾ ਕੇ ਖੇਡਾਂ ਨਾਲ ਵੀ ਜੋੜਨਾ ਸਾਡਾ ਫਰਜ਼ ਬਣਦਾ ਹੈ। ਸੋ ਡਾਕਟਰ ਬਲਜੀਤ ਕੌਰ ਨੇ ਕਿਹਾ ਕਿ ਅਸੀਂ ਬੱਚਿਆਂ ਨੂੰ ਸਕਾਲਰਸ਼ਿਪ ਜਿਹੜਾ ਉਹ ਰਾਸ਼ੀ ਹੁਣ ਦੇਣ ਵਾਸਤੇ ਪੂਰੀ ਤਰ੍ਹਾਂ ਤਿਆਰ ਹੈ। ਸਰਕਾਰ ਦੇ ਵੱਲੋਂ ਹਰ ਵਾਰੀ ਜਿਹੜੀ ਇਹ ਸਕਾਲਰਸ਼ਿਪ ਦੀ ਰਾਸ਼ੀ ਵਧਾਈ ਜਾ ਰਹੀ ਹੈ। ਸੋ ਬੱਚਿਆਂ ਦੇ ਸਰਬਪੱਖੀ ਵਿਕਾਸ ਲਈ ਔਰ ਬੱਚਿਆਂ ਦਾ ਜਿਹੜਾ ਆਰਥਿਕ ਸਹਾਇਤਾ ਕਰਨ ਲਈ Punjab ਸਰਕਾਰ ਪੂਰੀ ਤਰ੍ਹਾਂ ਜਿਹੜਾ ਆਪਣੇ ਬਜਟ ਦੇ ਵਿੱਚੋਂ ਇਹਨਾਂ ਬੱਚਿਆਂ ਬਾਰੇ ਸੋਚ ਰਹੀ ਹੈ।